ਸਭ ਤੋਂ ਬਾਅਦ ਅਗਰ ਕਿਸੇ ਨੇ ਸੀਟਾਂ ਦਿੱਤੀਆਂ ਤਾਂ ਭਾਰਤੀ ਜਨਤਾ ਪਾਰਟੀ ਨੇ ਦਿੱਤੀਆਂ ਚਾਹੇ ਹੰਸ ਰਾਜ ਹੰਸ ਜੀ ਨੂੰ ਪਦਮ ਸ਼੍ਰੀ ਸਾਡੇ ਦਲਤਾਂ ਦੇ ਜੋ ਕੋਈ ਨਹੀਂ ਹਿਰਾਇਆ ਚਾਹੇ ਫਤੇਗੜ ਸਾਹਿਬ ਤੋਂ ਗੇਜਰਾਂ ਵਾਲਮੀਕੀ ਜੀ ਨੂੰ ਦਿੱਤੀ ਆ ਤੇ ਚਾਹੇ ਖਡੂਰ ਸਾਹਿਬ ਤੋਂ ਅਨਜੀਤ ਸਿੰਘ ਮੱਨਾ ਜੀ ਉਹ ਜਰਨਲ ਸੀਟ ਹੈ ਜਰਨਲ ਸੀਟ ਤੇ ਇੱਕ ਦਲਿਤ ਸੀਟ ਦਲਿਤ ਇਨਸਾਨ ਨੂੰ ਟਿਕਟ ਦੇਣੀ ਇਹ ਭਾਰਤੀ ਜਨਤਾ ਪਾਰਟੀ ਦਾ ਕਮਾਲ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਪਿਛਲੇ 10 ਸਾਲਾਂ ਚ ਜੋ ਕੰਮ ਕੀਤੇ ਆ ਅਸੀਂ ਉਹਦਾ ਐਨਾਲਿਸਿਸ ਕੀਤਾ ਵਾ ਕਿਉਂਕਿ 65 ਸਾਲ ਦੀ ਕਾਂਗਰਸ ਦੀ ਸਰਕਾਰ ਔਰ 10 ਸਾਲ ਦਾ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਸਭ ਤੋਂ ਵੱਧ ਜਿਹੜਾ ਕੰਮ ਭਾਰਤੀ ਜਨਤਾ ਪਾਰਟੀ ਨੇ ਸਾਡੇ ਸਮਾਜ ਲਈ ਕੀਤਾ ਉਹਤੇ ਮੋਦੀ ਸਾਹਿਬ ਨੇ ਦਲਤਾਂ ਤੋਂ ਅਤੀ ਦਲਤ ਸਫਾਈ ਕਰਮਚਾਰੀਆਂ ਦੇ ਪੈਰ ਧੋਤੇ ਆ ਕੁਝ ਗੱਲਾਂ ਵਾ ਦਲਿਤ ਭਾਈਚਾਰਾ ਜਿਹੜਾ ਵਾ ਕਾਂਗਰਸ ਨਾਲ ਟੁੱਟ ਕੇ ਭਾਰਤੀ ਜਨਤਾ ਪਾਰਟੀ ਨੂੰ ਜਾ ਰਿਹਾ ਵਾ ਕਿ ਅੱਜ ਬਾਲਮੀਕੀ ਸਮੁਦਾਏ ਭਾਈਚਾਰੇ ਨੇ ਇਹ ਨਿਰਣੇ ਲੈ ਲਿਆ ਵਾ ਸਾਡੀ ਬਾਲਮੀਕੀ ਸਮਾਜ ਦੀ ਇੱਕ ਇੱਕ ਵੋਟ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਨੂੰ ਜਾਏਗੀ ਜੈ ਭੀਮ ਜੈ ਭਾਰਤ ਜੈ ਭੀਮ ਜੈ ਭਾਰਤ ਵੋਟ ਫਾਰ ਬੀਜੇਪੀ ਜੋ ਬੋਲੇ ਸੋ ਨਰਵੈ ભગવાન ਬਾਲਮੀਕੀ ਮਹਾਰਾਜ ਦੀ ਜੈ ਜੈ ਭੀਮ ਜੈ ਭਾਲ ਜੈ ਭੀਮ ਜੈ ਭਾਲ ਅੱਜ ਮੀਡੀਆ ਲੈ ਨੂੰ ਥੋ ਖੇਚਲ ਦਿੱਤੀ ਆ ਕਿਉਂਕਿ ਨਕੋਦਰ ਦੇ ਵਿੱਚ ਵਕਫ ਵਕ ਪਿੰਡਾਂ ਤੋਂ ਵਕਫ ਵਕ ਸਵਾਮਾ ਦਲਤਾਂ ਤੋਂ ਅਤੀ ਦਲਤ ਬਾਲਮੀਕੀ ਸਮੁਦਾਇ ਇਕੱਠਾ ਹੋਇਆ ਵਾ ਤੋ ਕੀ ਰਾਜਨੀਤੀ ਦੇ ਉੱਪਰ ਹਰ ਇੱਕ ਖੇਤਰ ਦੇ ਵਿੱਚ ਕੁ ਖੇਤਰ ਦੀ ਲੜਾਈ ਚੱਲ ਰਹੀ ਆ ਲੇਕਿਨ ਪੰਜਾਬ ਦੇ ਅੰਦਰ 13 ਸੀਟਾਂ ਦਾ ਜੁੱਧ ਚੱਲ ਰਿਹਾ ਵਾ ਜਿਹਦੇ ਵਿੱਚੋਂ 4 ਸੀਟਾਂ ਰਿਜ਼ਰਵ ਹੈ ਕਿਸੇ ਵੀ ਪੋਲੀਟੀਕਲ ਪਾਰਟੀ ਨੇ ਇਹਨਾਂ ਚਾਰਾਂ ਸੀਟਾਂ ਦੇ ਉੱਤੇ ਬਾਲਮੀਕੀ ਸਮਾਜ ਨੂੰ ਟਿਕਟ ਨਹੀਂ ਦਿੱਤੀ ਸਵਾਏ ਭਾਰਤੀ ਜਨਤਾ ਪਾਰਟੀ ਤੋਂ ਅਸੀਂ ਬੜੇ ਦਿਨਾਂ ਤੋਂ ਚਾਟ ਆਊਟ ਕਰ ਰਹੇ ਸੀ ਪਿੰਡ ਪਿੰਡ ਜਾ ਕੇ ਸਾਰਿਆਂ ਦੇ ਅੰਦਰ ਇੱਕ ਦੁੱਖ ਸੀ ਵੀ ਬਾਲਮੀਕੀ ਸਮਾਜ ਨੂੰ ਸਭ ਤੋਂ ਵੱਧ ਉਮੀਦ ਜਿਹੜੀ ਸੀ ਕਾਂਗਰਸ ਪਾਰਟੀ ਤੇ ਸੀ ਕਿਉਂਕਿ ਪਿਛਲੇ 65 ਸਾਲਾਂ ਤੋਂ 70 ਸਾਲਾਂ ਤੋਂ ਸਾਡਾ ਸਮਾਜ ਕਾਂਗਰਸ ਪਾਰਟੀ ਨੂੰ ਵੋਟ ਪਾ ਰਿਹਾ ਵਾ ਲੇਕਿਨ ਉਹਨੇ ਇੱਕ ਵੀ ਟਿਕਟ ਨਹੀਂ ਦਿੱਤੀ ਸਭ ਤੋਂ ਵੱਧ ਅਗਰ ਕਿਸੇ ਨੇ ਸੀਟਾਂ ਦਿੱਤੀਆਂ ਤਾਂ ਭਾਰਤੀ ਜਨਤਾ ਪਾਰਟੀ ਨੇ ਦਿੱਤੀਆਂ ਚਾਹੇ ਹੰਸ ਰਾਜ ਹੰਸ ਜੀ ਨੂੰ ਪਦਮਸ਼ਰੀ ਸਾਡੇ ਦਲਤਾਂ ਦੇ ਜੋ ਕੋਈ ਨਹੀਂ ਹੀਰਾਇਆ ਚਾਹੇ ਫਤੇਗੜ ਸਾਹਿਬ ਤੋਂ ਗੇਜਰਾਂ ਵਾਲਮੀਕੀ ਜੀ ਨੂੰ ਦਿੱਤੀ ਆ ਤੇ ਚਾਹੇ ਖਡੂਰ ਸਾਹਿਬ ਤੋਂ ਅੰਜੀਤ ਸਿੰਘ ਮੱਨਾ ਜੀ ਉਹ ਜਰਨਲ ਸੀਟ ਹੈ ਜਰਨਲ ਸੀਟ ਤੇ ਇੱਕ ਦਲਿਤ ਸੀਟ ਦਲਿਤ ਇਨਸਾਨ ਨੂੰ ਟਿਕਟ ਦੇਣੀ ਇਹ ਭਾਰਤੀ ਜਨਤਾ ਪਾਰਟੀ ਦਾ ਕਮਾਲ ਹੈ ਕਿਉਂਕਿ ਅਸੀਂ ਸਮਝਦੇ ਪਏ ਆ ਕਿ ਭਾਰਤੀ ਜਨਤਾ ਪਾਰਟੀ ਨੇ ਪਿਛਲੇ 10 ਸਾਲਾਂ ਚ ਜੋ ਕੰਮ ਕੀਤੇ ਆ ਅਸੀਂ ਉਹਦਾ ਐਨਾਲਿਸਿਸ ਕੀਤਾ ਵਾ ਕਿਉਂਕਿ 65 ਸਾਲ ਦੀ ਕਾਂਗਰਸ ਦੀ ਸਰਕਾਰ ਔਰ 10 ਸਾਲ ਦਾ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਸਭ ਤੋਂ ਵੱਧ ਜਿਹੜਾ ਕੰਮ ਭਾਰਤੀ ਜਨਤਾ ਪਾਰਟੀ ਨੇ ਸਾਡੇ ਸਮਾਜ ਲਈ ਕੀਤਾ ਕਿ ਜੰਮੂ ਕਸ਼ਮੀਰ ਦੇ ਅੰਦਰ ਜਿਹੜੀ 370 ਧਾਰਾ ਤੋੜੀ ਆ ਉਹਦਾ ਸਭ ਤੋਂ ਵੱਧ ਜਿਹੜਾ ਫਾਇਦਾ ਹੋਇਆ ਉਹ ਦਲਤਾਂ ਦੇ ਭਾਈਚਾਰੇ ਨੂੰ ਹੋਇਆ 1952 ਦੇ ਅੰਦਰ ਦਲਤ ਭਾਈਚਾਰੇ ਨੂੰ ਜੰਮੂ ਕਸ਼ਮੀਰ ਦੀ ਰਿਆਸਤ ਇਥੇ ਸਫਾਈ ਕਰਮਚਾਰੀਆਂ ਨੂੰ ਲੈ ਕੇ ਗਈ ਸੀ ਸਫਾਈ ਕਰਮਚਾਰੀਆਂ ਨੂੰ ਭਰਤੀ ਕੀਤਾ ਜੰਮੂ ਕਸ਼ਮੀਰ ਦੀ ਸਫਾਈ ਕੀਤੀ ਉਥੇ ਅੱਜ 75 ਸਾਲਾਂ ਤੋਂ ਬਾਅਦ ਚੌਥੀ ਪੀੜੀ ਚੱਲਦੀ ਪਈ ਆ ਸਾਡੇ ਬਾਲਮਿਕੀ ਭਾਈਚਾਰਾ ਜਿਹੜਾ ਕਾਰਪੋਰੇਸ਼ਨ ਦੇ ਤੌਰ ਤੇ ਉੱਥੇ ਗਿਆ ਸੀ ਉਹਦੀ ਚੌਥੀ ਪੀੜੀ ਕੋਈ ਡਾਕਟਰ ਬਣ ਗਈ ਕੋਈ ਵਕੀਲ ਬਣ ਗਈ ਕੋਈ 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 ਟੀਚਰ ਬਣ ਗਈ ਕੋਈ ਇੰਜੀਨੀਅਰ ਬਣ ਗਈ ਉੱਥੇ ਦੀ ਸਰਕਾਰ ਕਹਿੰਦੀ ਸੀ ਵੀ ਇੱਥੇ 370 ਲੱਗੀ ਆ ਉਹਦੇ ਅੰਦਰ ਇੱਕ 35A ਦੀ ਧਾਰਾ ਸੀ ਕਿਉਂਕਿ ਜੇ ਤੁਸੀਂ ਪੜ੍ਹ ਲਿਖ ਵੀ ਗਏ ਆ ਤੁਹਾਨੂੰ ਨੌਕਰੀ ਇੱਥੇ ਕੋਈ ਨਹੀਂ ਮਿਲਨੀ ਕਿਸੇ ਸਟੇਟ 'ਚ ਵੀ ਨੌਕਰੀ ਨਹੀਂ ਮਿਲਨੀ ਤੁਹਾਡਾ ਆਧਾਰ ਕਾਰਡ ਨਹੀਂ ਬੰਨਾ ਤੁਹਾਨੂੰ ਅਗਰ ਨੌਕਰੀ ਮਿਲੂਗੀ ਤਾਂ ਕਾਰਪੋਰੇਸ਼ਨ ਚ ਮਿਲੂਗੀ ਉਹ ਵੀ ਜਦੋਂ ਨਿਕਲੇਗੀ ਉਹ 370 ਜਦੋਂ ਟੁੱਟੀ ਉਹ ਚ 35A ਵੀ ਟੁੱਟੀ ਆ ਇਸ ਕਰਕੇ ਮੋਦੀ ਸਾਹਿਬ ਨੇ ਸਾਡਾ ਦਿਲ ਛੂ ਲਿਆ ਨੰਬਰ 2 ਤੇ ਮੋਦੀ ਸਾਹਿਬ ਨੇ ਦਲਿਤਾਂ 'ਚ ਉਹਤੀ ਦਲਿਤ ਸਫਾਈ ਕਰਮਚਾਰੀਆਂ ਦੇ ਪੈਰ ਧੋਤੇ ਆ ਕੁਝ ਗੱਲਾਂ ਵਾ ਦਲਿਤ ਭਾਈਚਾਰਾ ਜਿਹੜਾ ਵਾ ਕਾਂਗਰਸ ਨਾਲ ਟੁੱਟ ਕੇ ਭਾਰਤੀ ਜਨਤਾ ਪਾਰਟੀ ਨੂੰ ਜਾ ਰਿਹਾ ਵਾ ਇਸੇ ਕਰਕੇ ਅੱਜ ਮੇਰੇ ਨਾਲ ਅਸ਼ੋਨੀ ਧਾਰੀਵਾਲ ਜੀ ਤੋਂ ਡਾਕਟਰ ਬੀ ਆਰ ਅੰਬੇਡਕਰ ਦਲਿਤ ਸੈਨਾ ਦੇ ਪੰਜਾਬ ਦੇ ਪ੍ਰਧਾਨ ਹਨ ਬਲਵਿੰਦਰ ਮਾਲੜੀ ਜੀ ਜੋ ਭਗਵਾਨ ਬਾਲਮਿਕੀ ਅਧਿਕਾਰ ਸੈਨਾ ਨੂੰ ਚਲਾਉਂਦੇ ਆਂ ਔਰ ਬਾਲਮੀਕ ਸਭਾ ਨਕੌਦਰ ਤੋਂ ਬਿੱਟੂ ਪ੍ਰਧਾਨ ਜੀ ਔਰ ਮੈਂ ਸਮਝਦਾ ਵਾ ਸਰੂਪ ਜੀ ਔਰ ਰੋਨੀ ਗੇਲ ਜੀ ਜਿਹੜੇ ਬਾਲਮੀਕ ਸਭਾ ਨਕੌਦਰ ਤੋਂ ਆਂ ਜੱਸਾ ਨਕੌਦਰ ਜੀ ਬਾਲਮਿਕੀ ਸਤਕਾਰ ਸੰਗਠਨ ਨੂੰ ਚਲਾਉਂਦੇ ਪਏ ਹਨ ਤੇ ਬਹੁਤ ਜਗਰੂਬ ਸੱਬਰਵਾਲ ਜੀ ਰਾਹੁਲ ਸੋਤਾਜੀ ਰਾਹੁਲ ਸੋਤਾਜੀ ਅਸ਼ਵਨੀ ਗਿੱਲ ਜੀ ਮਹਿਤਪੁਰ ਤੋਂ ਹਾਂ ਜੀ ਰਗੂ ਸੱਬਰਵਾਲ ਸਾਹਿਬ ਮੰਗੇ ਹੋਣੀ ਮੈਂ ਦਲ ਸੈਨਾ ਮੇਰਾ ਮਤਲਬ ਇੱਕ ਇੱਕ ਪਿੰਡ ਜਿਹੜਾ ਕਹਿੰਦਾ ਵੀ ਇਸ ਵਾਰੀ ਵੋਟ ਭਾਰਤੀ ਜਨਤਾ ਨੂੰ ਪਾਣੀ ਹੋਰ ਭਾਰਤੀ ਜਨਤਾ ਪਾਰਟ ਨੂੰ ਇਸ ਕਰਕੇ ਵੋਟ ਪਾਣੀ ਹੈ ਕਿਉਂਕਿ ਪ੍ਰਧਾਨ ਮੰਤਰੀ ਜੀ ਨੇ ਜਿੱਥੇ 500 ਸਾਲ ਲੜਾਈ ਲੜ ਕੇ ਅਯੋਧਿਆ ਦੇ ਅੰਦਰ ਸ਼੍ਰੀ ਰਾਮ ਜੀ ਦਾ ਮੰਦਿਰ ਬਣਾਇਆ ਉਹ ਤੇ ਭਗਵਾਨ ਬਾਲਮੀ ਜੀ ਦੀ ਮੂਰਤੀ ਸਥਾਪਨਾ ਦਾ ਵੀ ਅਨਾਉਂਸ ਕੀਤਾ ਵਾ ਉਸੇ ਜੋਧਿਆਂ ਦੇ ਵਿੱਚ ਅੰਤਰਰਾਸ਼ਟਰੀ 에ਰਪੋਰਟ ਬਣਾ ਦਿੱਤਾ ਵਾ ਜਿਹਦਾ ਨਾਮ ਭਗਵਾਨ ਬਾਲਮੀਕ ਜੀ ਦੇ ਨਾਮ ਤੇ ਰੱਖਿਆ ਵਾ ਤੋਂ ਮੈਂ ਸਮਝਦਾ 10 ਸਾਲਾਂ ਦੀ ਜਿਹੜੀ ਡਿਵੈਲਪਮੈਂਟ ਹੈ ਐਡੀ ਮਾਰਚ ਡਿਵੈਲਪਮੈਂਟ ਮੈਂ ਆਰਟੀਆਈ ਆਰਟੀਆਈ ਰਾਹੀਂ ਸਾਰਾ ਡਾਟਾ ਲਿਆ 2014 ਦੇ ਤੱਕ ਭਾਰਤ ਸਰਕਾਰ ਦੇ ਅੰਦਰ 74 에ਰਪੋਰਟ ਸੀ ਇਹਨਾਂ 10 ਸਾਲਾਂ ਚ 150 에ਰਪੋਰਟ ਨਵੇਂ ਬਣੇ 214 ਤਿੱਕਰ 5 ਮੈਟਰੋ ਟ੍ਰੇਨਾਂ ਸਿਗੀਆਂ 20 ਟ੍ਰੇਨਾਂ ਨਵੀਆਂ ਚੱਲੀਆਂ ਵਾਂ ਇਹਨਾਂ 10 ਸਾਲਾਂ 'ਚ 384 ਜਿਹੜੇ ਆ ਮੈਡੀਕਲ ਕਾਲਜ ਹੋਇਆ ਕਰਦੇ ਸਨ 65 ਸਾਲਾਂ 'ਚ ਇਹਨਾਂ 10 ਸਾਲਾਂ ਦੇ ਵਿੱਚ 700 ਪਲੱਸ ਮੈਡੀਕਲ ਕਾਲਜ ਬਣੇ ਆ 7 ਏਮਸ ਹੁੰਦੇ ਸੀ ਲੇਕਿਨ ਇਹਨਾਂ 10 ਸਾਲਾਂ 'ਚ 22 ਏਮਸ ਬਣੇ ਆ 400 ਯੂਨੀਵਰਸਿਟੀ ਸੀਗੀ 1100 ਪਲੱਸ ਯੂਨੀਵਰਸਿਟੀ ਹੋਈ ਆ 96000 ਕਿਲੋਮੀਟਰ ਦਾ ਜਿਹੜੀ ਸੜਕਾਂ ਸੀਗੀਆਂ ਉਹ 1.5 ਲੱਖ ਕਿਲੋਮੀਟਰ ਸੜਕਾਂ ਨਵੀਆਂ ਬਣਾਈਆਂ ਵਾ 20000 ਕਿਲੋਮੀਟਰ ਰੇਲਵੇ ਸਟੇਸ਼ਨ ਦੀ ਜਿਹੜੀ ਇਲੈਕਟ੍ਰੋਨਿਕ ਟ੍ਰੇਨ ਚੱਲੀ ਸੀ 20000 ਕਿਲੋਮੀਟਰ ਹੁਣ 100% ਰੇਲਵੇ ਇਲੈਕਟ੍ਰੋਨਿਕ ਟ੍ਰੇਨਾਂ ਚੱਲ ਰਹੀਆਂ 3,20,000 ਕਿਲੋਮੀਟਰ ਪੁਰਾਨੀਆਂ ਰੂਲਰ ਸੜਕਾਂ 65 ਸਾਲਾਂ ਚ ਬਣੀਆਂ ਲੇਕਿਨ ਭਾਰਤੀ ਜਨਤਾ ਪਾਰਟੀ ਨੇ ਇਹਨਾਂ 10 ਸਾਲਾਂ ਚ 3,75,000 ਰੂਲਰ ਸੜਕਾਂ ਨਵੀਆਂ ਬਣਾਈਆਂ ਔਰ ਕਾਂਗਰਸ ਦੇ ਟਾਈਮ ਤੇ ਕੀ ਹੋਇਆ ਮਤੇ ਕੁਟਾਲੇ ਹੀ ਕੁਟਾਲੇ ਦੀ ਸਰਕਾਰ ਹੋ ਗਈ ਸੀ ਤੋਂ ਇਸ ਕਰਕੇ ਇਹਨਾਂ 10 ਸਾਲਾਂ 'ਚ ਕਦੀ ਅਸੀਂ ਕੁਟਾਲਾ ਨਹੀਂ ਕੋਈ ਸੁਣਿਆ ਹੈਗਾ 10 ਸਾਲਾਂ ਦੀ ਜਿਹੜੀ ਰਿਪੋਰਟ ਅਸੀਂ ਆਪਣੇ ਤੌਰ ਤੇ ਐਨਾਲਿਸਿਸ ਕੀਤੀ ਆ ਤੋਂ ਮੈਂ ਸਮਝਦਾ ਜੂਪੀ ਦੇ ਅੰਦਰ ਐਡਾ ਮਤਲਬ ਗੁੰਡਾ ਰਾਜ ਹੋਇਆ ਕਰਦਾ ਸੀ ਅੱਜ ਉਹ ਗੁੰਡਾ ਰਾਜ ਖਤਮ ਕਰਕੇ ਜੂਪੀ ਬਿਲਕੁਲ ਸ਼ਾਂਤ ਵਾਤਾਵਰਨ ਚੱਲ ਰਿਹਾ ਹੈ ਜਦਕਿ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਬਿਲਕੁਲ ਧੱਚੀਆਂ ਉੱਡੀਆਂ ਪਈਆਂ ਕਿਹੜੇ ਵੇਲੇ ਕਿੱਥੇ ਗੋਲੀ ਚੱਲ ਜਾਨੀ ਕੋਈ ਕੁਝ ਨਹੀਂ ਕਹਿ ਸਕਦਾ ਤੋਂ ਐਸੇ ਕਰਕੇ ਅੱਜ ਬਾਲਮੀਕੀ ਸਮੁਦਾਏ ਭਾਈਚਾਰੇ ਨੇ ਇਹ ਨਿਰਣੇ ਲੈ ਲਿਆ ਵਾ ਸਾਡੀ ਬਾਲਮੀਕੀ ਸਮਾਜ ਦੀ ਇੱਕ ਇੱਕ ਵੋਟ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਨੂੰ ਦੇ ਕਿ ਉਹਨਾਂ ਨੇ ਸਾਨੂੰ ਦਸਾਂ ਸਾਲਾਂ ਦੇ ਵਿੱਚ ਸਾਨੂੰ ਗੱਲ ਨਾ ਲਾਉਣ ਵਾਲੀ ਗੱਲ ਕੀਤੀ ਹੈ ਅਸੀਂ 75 ਸਾਲ ਜਦੋਂ ਬਾਲਮਿਕੀ ਬੋਟ ਪਾਉਂਦਾ ਸੀਗਾ ਕਾਂਗਰਸ ਨੂੰ 75 ਸਾਲ ਤੱਕ ਉਹਨਾਂ ਨੂੰ ਰਾਜ ਕੀਤਾ ਕਰਾਇਆ ਰਾਜ ਤਿਲਕ ਲਵਾਇਆ ਲੇਕਿਨ ਜਦੋਂ ਬਾਲਮਿਕੀ ਸਮਾਜ ਦੇ ਘਰ ਕੋਈ ਬੱਚਾ ਜੰਮਦਾ ਸੀ ਤੇ ਲੱਡੂ ਕਾਂਗਰਸ ਵੰਡਦੀ ਹੁੰਦੀ ਸੀ ਕਿੰਨੀ ਹੁੰਦੀ ਸੀ ਇਹ ਬਾਲਮਿਕੀ ਦੇ ਘਰ ਬੱਚਾ ਨੇ ਜੰਮਿਆ ਇਹ ਕਾਂਗਰਸ ਦੀ ਬੋਟ ਵੱਧ ਗਈ ਹੈ ਲੇਕਿਨ ਦਿੱਤਾ ਸਾਨੂੰ ਕੁਝ ਨਹੀਂਗਾ ਸਾਡੀ ماں ਹਮੇਸ਼ਾ ਉਹਨਾਂ ਤੇਲ ਫਾ ਤੇਲ ਲਾ ਕੇ ਫੜੀ ਆ ਤਿਲਕ ਜਾਂਦੀ ਸੀ لیکن بھارتی جنتا پارٹی ਨੂੰ ਅਸੀਂ ਫੇਰ دی ਤੀਸਰੀ ਵਾਰੀ ਨਰਿੰਦਰ ਭਾਈ ਮੋਦੀ ਨੂੰ ਅਸੀਂ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ ਤਾਂ ਕਿ ਸਾਡੇ ਦਲਤਾਂ ਦੇ ਜਿਹੜੇ ਕਾਰਜ ਰੁਕੇ ਪਏ ਆ ਉਹ ਪੂਰੇ ਕੀਤੇ ਜਾਣ ਹੋਰ ਵੀ ਸਾਡੀਆਂ ਬਹੁਤ ਸਾਰੀਆਂ ਮੰਗਾਂ ਪਰੇ ਸਮਾਂ ਮੰਗਾਂ ਦਾ ਨਹੀਂ ਹੈ ਇਸ ਸਮੇਂ ਸਿਰ ਅਸੀਂ ਵੋਟ ਪਾ ਕੇ ਉਹਨਾਂ ਨੂੰ 400 ਪਾਰ ਲਿਜਾ ਕੇ ਅਸੀਂ ਉਹਨਾਂ ਨੂੰ ਜਿੱਤ ਹਾਸਲ ਕਰਾਉਣੀ ਹੈ ਜੈ ਭੀਮ ਜੈ ਭਾਰਤ ਜੈ ਭੀਮ ਜੈ ਭਾਰਤ ਵੋਟ ਫॉर बीजेपी बीजेपी जय वाल्मीकि हर हर वाल्मीकि जय रविदास जय कबीर जय भीम जय भारत आज जो भी नेता जो भी ਸਾਡੇ ਭਾਈਚਾਰੇ ਨੇ ਮਨਜ਼ੂਰ ਕੀਤਾ ਆ ਅਸੀਂ ਵੀ ਇਸ ਭਾਈਚਾਰੇ ਨਾਲ ਖੜੇ ਆ ਜਿੱਥੇ ਸਾਡੇ ਭਾਈਚਾਰ ਆਇਆ ਉੱਥੇ ਅਸੀਂ ਆ ਅਸੀਂ ਵੀ ਬੀਜੇਪੀ ਨੂੰ ਬੋਲ ਬੋਰਡ ਪਾਵਾਂਗੇ ਬੋਲੋ ਵੋ ਬਹੁਤ ਅੱਛਾ जय भीम जय भारत जय भीम जय भारत